ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਚੌਂਤੀ ਸੈਕਟਰ ਗੁਰਦੁਆਰੇ ਦੇ ਵਿੱਚ ਕੋਈ ਸਮਾਗਮ ਦੇ ਵਿੱਚ ਮੈਨੂੰ ਬੋਲਣ ਦਾ ਮੌਕਾ ਮਿਲਿਆ।
ਹੂੰ ਜੀ।
ਤੇ ਜਦੋਂ ਮੈਂ ਬੋਲਣ ਲੱਗਿਆ ਤੇ ਮੈਨੂੰ ਨਹੀਂ ਪਤਾ ਗੁਰੂ ਨਾਨਕ ਸਾਹਿਬ ਨੇ ਕੀ ਵ- ਖੇਡ ਵਰਤਾਈ ਤੇ ਮੇਰੇ ਉਥੋਂ ਮੂੰਹ ਦੇ ਵਿੱਚੋਂ ਇਹ ਨਿਕਲਿਆ ਵੀ ਗੁਰੂ ਸਾਹਿਬ ਕਹਿ ਰਹੇ ਆ ਕਿ ਅਸੀਂ ਨਾ ਖਾਣ ਪੀਣ ਦੇ ਲੰਗਰ ਬਹੁਤ ਹੋ ਗਏ, ਜਲੇਬੀਆਂ, ਦੁ- ਦੁੱਧ, ਗੁਲਾਬ ਜਾਮਨ, ਪੁਲਾਵ, ਲੰਗਰ ਹੀ ਲੰਗਰ ਲਾਈ ਜਾਂਦੇ ਆ, ਪਰ ਮੇਰੇ ਬੱਚਿਆਂ ਨੂੰ ਇਲਾਜ ਦੀ ਬਹੁਤ ਜ਼ਰੂਰਤ ਹੈ ਔਰ ਬਹੁਤ ਇਹੋ ਜਿਹੇ ਬੱਚੇ ਨੇ ਜੇ ਇਲਾਜ ਵਾਸਤੇ ਜਿਹਨਾਂ ਕੋਲ ਪੈਸੇ ਨਹੀਂ ਹੈ।
ਹੂੰ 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 ਹੂੰ
ਤੇ ਇਹ ਜਿਹੜੇ ਆਈ ਹਸਪੀਟਲ ਹੈ, ਇਹਨੂੰ ਤੁਸੀਂ ਜਿਹੜਾ ਇਹਦਾ ਬੋਰਡ ਚੇਂਜ ਕਰਕੇ ਲਿਖਿਓ ਅੱਖਾਂ ਦੇ ਆਪਰੇਸ਼ਨ ਦਾ ਲੰਗਰ।
ਕੀ ਬਾਤ।
ਤੇ ਇੱਥੇ ਕੋਈ ਕੈਸ਼ ਕਾਊਂਟਰ ਨਾ ਹੋਵੇ, A ਤੋਂ ਲੈ ਕੇ Z ਤੱਕ ਸਾਰਾ ਟ੍ਰੀਟਮੈਂਟ ਉਹ ਟੋਟਲ ਗੁਰੂ ਨਾਨਕ ਦੇ ਖਾਤੇ 'ਚ ਹੋਵੇ।
ਹੂੰ ਹੂੰ ਹੂੰ
ਜਿੰਨੀ ਸੰਗਤ ਇੱਥੇ ਆਵੇ, ਦੁਨੀਆ ਭਰ ਚੋਂ ਜਿੱਥੇ ਮਰਜ਼ੀ ਤੋਂ ਆਵੇ, ਉਹਨਾਂ ਦਾ ਸਵੇਰ ਤੋਂ ਸ਼ਾਮ ਤੱਕ ਲੰਗਰ ਪ੍ਰਸ਼ਾਦੇ ਦੀ ਵਿਵਸਥਾ, ਉਹਨਾਂ ਦੇ ਠਹਿਰਨੇ ਦੀ ਵਿਵਸਥਾ ਜਿਹੜੀ ਹੈ ਉਹ ਜਿਹੜੀ ਇੱਥੇ ਹੋਣੀ ਚਾਹੀਦੀ।
ਹੂੰ। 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 ਹੂੰ ਹੂੰ ਹੂੰ।
ਆਖਿਰ ਵਿੱਚ ਉਹਨਾਂ ਨੇ ਨਾ ਬੜੀ ਪਿਆਰੀ ਇੱਕ ਗੱਲ ਸਾਨੂੰ ਸਮਝਾਈ। ਮੈਨੂੰ ਲੱਗਦਾ ਕਿ ਉਹ ਜਿਹੜੀ ਸਾਨੂੰ ਦਾਤ ਦੇ ਗਏ ਹੈ, ਉਹਦੇ ਚ ਉਹਨੇ ਲਿਖਿਆ ਮੇਰੇ ਬੜੇ ਬੱਚੇ ਨੇ ਕੋ ਬਿਹਾਰ, you- Rajasthan, UP interior ਵਿੱਚ ਰਹਿ ਰਹੇ ਆ, ਉਹਨਾਂ ਕੋਲ ਤਾਂ ਕਿਰਾਇਆ ਵੀ ਨਹੀਂ ਹੈ ਤੇ ਤੁਹਾਡੇ ਕੋਲ ਕਿੱਥੋਂ ਆਣਗੇ?
ਹੂੰ। ਜੀ। ਹੂੰ
ਕਹਿੰਦੇ ਜਿਹੜਾ ਬੰਦਾ ਆਵੇ ਨਾ ਤੁਹਾਡੇ ਕੋਲ, ਮੇਰੇ ਕੋਲ ਕਿਰਾਇਆ ਨਹੀਂ ਸੀ, ਤੇ ਤੁਸੀਂ ਕੁਝ ਨਹੀਂ ਕਹਿਣਾ, ਉਹਨੂੰ ਕਹਿਣਾ ਆਪਣੀ ਟਿਕਟ ਦਿਖਾ, ਤੇ ਟਿਕਟ ਦੇ ਕੇ ਡਬਲ ਪੈਸੇ ਉਹਨੂੰ ਤੁਸੀਂ ਦੇ ਦੇਣਾ।
ਹੂੰ। ਹੂੰ। ਓਕੇ।
ਔਰ ਅੱਜ ਉਸ ਕਰਕੇ ਦੁਨੀਆ ਚ ਡਬਲ ਪੈਸੇ।
ਆਉਣ ਦੇ ਵੀ ਤੇ ਜਾਣ ਦੇ ਵੀ ਦੇ ਦੇਣ ਹੂੰ।
ਉਸ ਮੈਸੇਜ ਕਰਕੇ ਅੱਜ ਸਾਡੇ ਕੋਲ ਪੂਰੇ ਇੰਡੀਆ ਚੋਂ, ਰਾਜਸਥਾਨ, ਬਿਹਾਰ, ਯੂਪੀ, ਝਾਰਖੰਡ, ਸਭ ਜਗ੍ਹਾ ਤੋਂ ਸੰਗਤਾਂ ਹੁੰਮ ਹੁਮਾ ਕੇ ਪੁੱਜਦੀਆਂ ਨੇ।
ਹੂੰ। ਹੂੰ।
ਔਰ ਤਕਰੀਬਨ ਸਾਨੂੰ ਜੋ ਸੱਤ ਸਾਲ ਕੰਪਲੀਟ ਹੋਣ ਲੱਗੇ ਨੇ ਇਹ।
ਇਹ ਸੱਤ ਸਾਲਾਂ ਤੋਂ ਇਹ ਲਗਾਤਾਰ ਚੱਲਦਾ?
ਹਾਂਜੀ।
ਕੋਈ ਛੁੱਟੀ ਵੀ ਹੁੰਦੀ ਕਿਸੇ ਦਿਨ?
ਸੰਡੇ ਵਾਲੇ ਦਿਨ ਛੁੱਟੀ ਹੈ।
ਓਕੇ।
ਪ੍ਰੋਫੈਸ਼ਨਲ ਸੈਟਅਪ ਹੈ। ਐਵਰੇਜ ਸਾਡੇ ਕੋਲ ਰੋਜ਼ ਸਵੇਰੇ ਅੱਠ ਵਜੇ ਇੱਕ ਹਜ਼ਾਰ ਤੋਂ ਉੱਤੇ ਜੋ ਸੰਗਤ ਆਂਦੀ ਹੈ, ਜਿਹਦੇ ਚੋਂ ਸੱਤ ਹਾਂ।
ਹਾਂ। ਇੱਕ ਹਜ਼ਾਰ ਪੇਸ਼ੈਂਟ?
ਨਹੀਂ, ਪੇਸ਼ੈਂਟ ਛੇ ਸੱਤ ਸੌ ਹੁੰਦੇ, ਨਾਲ ਅਟੈਂਡੈਂਟ ਹੁੰਦੇ।
ਓਕੇ।
ਉਹ ਇੱਥੇ ਪਹੁੰਚ ਜਾਂਦੇ ਨੇ। ਇੱਕ ਨਜ਼ਾਰਾ ਹੈ ਜੀ ਇੱਥੇ ਦੇਖਣ ਵਾਲਾ।
ਹੂੰ।
ਜਿਹੜੀ ਵੀ ਸੰਗਤ ਆ ਕੇ ਦੋ ਤਿੰਨ ਘੰਟੇ ਇੱਥੇ ਬੈਠਦੀ, ਉਹ ਵਾਕਈ ਆਪਣੇ ਮੂੰਹ ਕਹਿੰਦੇ ਵੀ ਇੱਥੇ ਗੁਰੂ ਨਾਨਕ ਸਾਹਿਬ ਵਰਤਦੇ ਆ, ਬੰਦੇ ਦਾ ਕੰਮ ਨਹੀਂ।
ਹੂੰ। ਓਕੇ।
ਸੰਗਤਾਂ ਨੂੰ ਜਿਵੇਂ ਤੁਸੀਂ ਆਪ ਜੀ ਦੇਖੋਗੇ, ਹੁਣ ਵੀ ਲੰਗਰ ਦਾ ਟਾਈਮ ਹੋ ਗਿਆ।
ਲੰਗਰ ਵੱਖਰੇ ਤੌਰ ਤੇ ਚੱਲਦਾ ਫਿਰ?
ਲੰਗਰ ਸਵੇਰੇ ਚਾਹ ਦਾ ਤੇ ਮੱਠੀਆਂ ਬਿਸਕੁਟਾਂ ਦਾ।
ਓਕੇ।
ਦੁਪਹਿਰ ਨੂੰ ਲੰਗਰ ਹੈ, ਸ਼ਾਮ ਨੂੰ ਸੌ ਤੋਂ ਉੱਤੇ ਬੰਦਾ, ਉਹਨਾਂ ਦੀ ਰਿਹਾਇਸ਼ ਦਾ ਅਸੀਂ ਬੰਦੋਬਸਤ ਕੀਤਾ ਹੋਇਆ, ਕਿਉਂਕਿ ਕਿਉਂਕਿ ਜਿਹੜਾ ਦੂਰੋਂ ਆਏਗਾ ਘੱਟ ਤੋਂ ਘੱਟ ਚਾਰ ਦਿਨ ਲੱਗਣਗੇ।
ਰਹਿਣ ਦਾ ਪ੍ਰਬੰਧ ਵੀ ਕਰਦੇ?
ਪਹਿਲੇ ਦਿਨ ਚੈੱਕਅਪ ਹੋਏਗਾ, ਅਗਲੇ ਦਿਨ ਟੈਸਟ ਹੋਣਗੇ, ਤੀਜੇ ਦਿਨ ਆਪਰੇਸ਼ਨ ਹੋਏਗਾ, ਚੌਥੇ ਦਿਨ ਪੱਟੀ ਖੋਲ ਕੇ ਉਹਨੂੰ ਘਰ ਭੇਜ ਤੇ ਚਾਰ ਦਿਨ ਉਹ ਰਹਿੰਦਾ ਸਾਡੇ ਕੋਲ।
ਹੂੰ। ਓਕੇ।
ਤੇ
ਮਤਲਬ ਚਾਰ ਦਿਨ ਦੀ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ, ਰੱਖਣ ਦੀ ਵੀ, ਲੰਗਰ ਛਕਾਉਣ ਦੀ ਵੀ ਤੇ ਆਪਰੇਸ਼ਨ ਕਰਨ ਦੀ।
ਗੁਰੂ ਨਾਨਕ ਸਾਹਿਬ ਉਹਨਾਂ ਨੇ ਸਾਨੂੰ ਦਲੇਰੀ ਦਿੱਤੀ ਹੈ, ਸਿਰ ਤੇ ਹੱਥ ਰੱਖਦੇ ਔਰ ਕਰਵਾ ਲੈਂਦੇ।
ਹੂੰ। ਹੂੰ। ਹੂੰ।
ਅੱਜ ਮੈਂ ਬੜੇ ਮਾਣ ਨਾਲ ਕਹਾਂਗਾ ਵੀ ਪੀਜੀਆਈ ਦੇ ਵਿੱਚ ਜੋ ਫੈਸਿਲਿਟੀਆਂ ਨੇ, ਉਹਨਾਂ ਤੋਂ ਜ਼ਿਆਦਾ ਟੈਕਨੀਕਲ ਮਸ਼ੀਨਾਂ ਤੇ ਡਾਕਟਰ ਫੈਸਿਲਿਟੀ ਸਾਡੇ ਕੋਲ ਹੈ। ਤੇਰਾਂ ਡਾਕਟਰ ਸਾਡੇ ਕੋਲ ਆਈ ਸਪੈਸ਼ਲਿਸਟ ਨੇ, ਜਿਹਦੇ ਚ ਰੈਟੀਨਾ ਦੇ ਵੀ ਨੇ, ਕੋਰਨੀਆ ਦੇ ਵੀ ਨੇ, ਕੈਟਰੈਕਟ ਦੇ ਵੀ ਨੇ, ਸਕੁਇੰਟ ਦੇ ਡਾਕਟਰ ਵੀ ਨੇ, ਸਾਰੇ ਡਾਕਟਰ ਅਵੇਲੇਬਲ ਨੇ। ਉਹ ਸਾਰੀਆਂ ਹੀ ਸਰਜਰੀਜ਼ ਇੱਥੇ ਹੁੰਦੀਆਂ ਨੇ ਫ੍ਰੀ ਆਫ ਕਾਸਟ। ਉਹ ਸਾਰਿਆਂ ਨਾਲੋਂ ਵੱਡੀ ਗੱਲ ਇੱਕ ਜਿਹੜੀ ਮੈਂ ਇੱਕ ਚੈਲੰਜ ਨਾਲ ਦੱਸਦਾ ਜੀ, ਅੱਜ ਤੱਕ ਦੁਨੀਆ 'ਚ, ਇੰਡੀਆ 'ਚ, ਦੁਨੀਆ 'ਚ ਅੱਜ ਤੱਕ ਰੈਟੀਨਾ ਦਾ ਚੈੱਕਅਪ, ਰੈਟੀਨਾ ਦਾ ਟ੍ਰੀਟਮੈਂਟ, ਰੈਟੀਨਾ ਦਾ ਆਪਰੇਸ਼ਨ ਇਹ ਅੱਜ ਤੱਕ ਕੋਈ ਫ੍ਰੀ ਨਹੀਂ ਕਰ ਪਾਇਆ, ਕਿਉਂਕਿ ਅਗਰ ਰੈਟੀਨਾ ਦੀ ਪ੍ਰੋਬਲਮ ਆ ਗਈ ਹੈ ਤੇ ਉਹਦਾ ਆਪਰੇਸ਼ਨ ਦਾ ਪੀਜੀਆਈ ਚ ਅੱਸੀ ਹਜ਼ਾਰ ਰੁਪਇਆ ਖਰਚਾ ਹੁੰਦਾ ਤੇ ਇੱਕ ਇੰਜੈਕਸ਼ਨ ਲੱਗਦੇ ਨੇ ਅੱਖ 'ਚ ਦਸ ਦਸ ਹਜ਼ਾਰ ਰੁਪਇਆ। ਇਹ ਪਹਿਲੀ ਜਗ੍ਹਾ ਗੁਰੂ ਨਾਨਕ ਸਾਹਿਬ ਦੀ ਜਿਹਦੇ 'ਚ ਰੈਟੀਨਾ ਦਾ ਆਪਰੇਸ਼ਨ ਫ੍ਰੀ ਹੁੰਦਾ। ਜਿਹੜੇ ਇੰਜੈਕਸ਼ਨ ਲੱਗਦੇ ਨੇ, ਅੱਠ ਤੋਂ ਬਾਰਾਂ ਹਜ਼ਾਰ ਪ੍ਰਾਈਵੇਟ ਚਾਰਜੇਸ ਨੇ, ਤਿੰਨ ਸੌ ਇੰਜੈਕਸ਼ਨ ਜਿਹੜੇ ਨੇ ਉਹ ਮਹੀਨੇ ਦੇ ਵਿੱਚ ਫ੍ਰੀ ਇੱਥੇ ਲੱਗਦੇ ਨੇ। ਲੇਜ਼ਰ ਫ੍ਰੀ ਹੁੰਦੀ ਹੈ। ਇੱਕ ਬੇਸਿਕ ਟੈਸਟ O C T ਹੈ, ਤੁਸੀਂ ਚੈਰੀਟੇਬਲ ਕੋਲ ਵੀ ਚਲੇ ਜਾਓਗੇ, ਉਹ ਵੀ ਬਾਈ ਸੌ ਰੁਪਏ O C T ਲੈ ਦੇ ਲੈਂਦੇ। ਇੱਥੇ ਦਿਨੀ ਸੌ O C ਟੀਆਂ ਹੁੰਦੀਆਂ, ਸਾਰੀਆਂ ਟੋਟਲ ਫ੍ਰੀ ਆਫ ਕਾਸਟ।